ਘਟਨਾ ਹੁਣ ਵਾਪਰੀ ਇੱਕ ਵਾਰ ਫਿਰ ਤੋਂ ਇੰਨੇ ਮੁੱਦਿਆਂ ਦੇ ਬਾਅਦ ਫਿਰ ਤੋਂ ਗੁਰੂ ਗਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਸਾਹਮਣੇ ਆਇਆ, ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਇਹ ਘਟਨਾ ਘਟੀ ਹੈ, ਮਤਲਬ ਇਹ ਕਾਫੀ ਨਿੰਦਣਯੋਗ ਹੈ, ਕਿਉਂਕਿ ਜਿਹੜਾ ਛੋਟਾ ਹਾਥੀ ਸੀ, ਜਿਹਨੂੰ ਆਪਾਂ ਫੋਰ ਵੀਲਰ ਵੀ ਕਹਿੰਦੇ ਆ, ਇਹ ਗੋਬਰ ਨਾਲ ਲਿਬੜਿਆ ਹੋਇਆ ਸੀ, ਪਸ਼ੂਆਂ ਦੇ ਗੋਬਰ ਨਾਲ, ਮਲ ਮੂਤਰ ਨਾਲ ਲਿਬੜਿਆ ਹੋਇਆ ਸੀ।
ਹੂੰ। ਜੀ। ਹੂੰ।
ਗ੍ਰੰਥੀ ਸਿੰਘ ਨਾਲ ਹੀ ਨਾ, ਜਿਹੜਾ ਗ੍ਰੰਥੀ ਸਿੰਘ ਨੂੰ ਆਪਾਂ ਸਤਿਕਾਰ ਦੇ ਵਿੱਚ ਬਾਬਾ ਜੀ ਕਹਿੰਦੇ ਆ, ਉਹ ਬਾਬਾ ਜੀ ਨੇ ਮਤਲਬ ਉਹ ਦੁਕਾਨ ਵਾਲਿਆਂ ਨਾਲ ਸਿੱਧੀ ਹੋਈ ਗੱਲ ਕਰਕੇ ਜਿਹੜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸੀ ਉਹਦੇ ਤੱਕ ਵੀ ਗੱਲ ਨਹੀਂ ਕੀਤੀ ਵੀ ਬਾਹਰ ਦੀ ਬਾਹਰ ਹੀ ਕਰਕੇ ਮਤਲਬ ਅਰਦਾਸ ਕਰਨੀ ਸੀ ਕਿ ਦੁਕਾਨ ਦੇ ਵਿੱਚ ਅਰਦਾਸ ਦਾ ਕਾਰਨ ਹੀ ਵੀ 2 ਰੁਪਏ ਬਣ ਜਾਣਗੇ।
ਜੀ ਬਿਲਕੁਲ। ਹੂੰ।
ਉਸਨੇ ਇਹ ਘਟਨਾ ਮਤਲਬ ਇਸ ਤਰ੍ਹਾਂ ਕੀਤੀ ਹੈ ਜਿਹਦੇ ਵਿੱਚ ਮਰਿਆਦਾ ਦਾ ਪੂਰਾ ਖਿਆਲ ਨਹੀਂ ਰੱਖਿਆ ਗਿਆ, ਕਿਉਂਕਿ ਮੈਡਮ ਗੱਲ ਇਹ ਹੈ ਵੀ ਨਾਈ ਦੀ ਦੁਕਾਨ ਤੇ ਗੁਰੂ ਗ੍ਰੰਥ ਸਾਹਿਬ, ਮਤਲਬ ਇਹਨਾਂ ਦੋਨਾਂ ਚੀਜ਼ਾਂ ਦਾ ਆਪਸ ਦੇ ਵਿੱਚ ਮੇਲ ਨਹੀਂ ਹੈਗਾ।
ਹੂੰ।
ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਵੀ ਕੇਸ ਗੁਰੂ ਦੀ ਮੋਹਰ ਨੇ, ਕੇਸਾਂ ਦੀ ਬੇਅਦਬੀ ਨਹੀਂ ਹੋਣ ਦੇਣੀ ਚਾਹੀਦੀ, ਕੇਸਾਂ ਦਾ ਮਾਨ ਸਤਿਕਾਰ ਹੋਣਾ ਚਾਹੀਦਾ।
ਹੂੰ। ਹੂੰ।
ਤੇ ਦੂਜੇ ਪਾਸੇ ਨਾਈ ਦੇ ਦੁਕਾਨ ਦੇ ਵਿੱਚ ਮਤਲਬ ਹੁੰਦਾ ਹੀ ਇਹ ਹੈ, ਹੋਰ ਉੱਥੇ ਕੋਈ ਕੰਮ ਹੀ ਨਹੀਂ ਹੁੰਦਾ। ਇਸ ਕਰਕੇ ਮਤਲਬ ਇਹਨਾਂ ਪਹਿਲਾਂ ਵੀ ਇਹ ਇਸ ਗੱਲ ਨੂੰ ਇਹਨਾਂ ਨੇ ਧਿਆਨ ਦੇ ਵਿੱਚ ਰੱਖ ਕੇ ਇਹ ਹੀ ਸਟੈਪ ਇਹ ਚੱਕਣਾ ਸੀਗਾ। ਗੱਲ ਕਰ ਗਈ, ਇੱਕ ਤਾਂ ਸਟੈਪ ਪਹਿਲਾਂ ਦੁਕਾਨ ਦੇ ਉਦਘਾਟਨ ਵਾਸਤੇ ਗਲਤ ਹੋ ਗਿਆ, ਦੂਸਰਾ ਜਿਹੜੀ ਉਹ ਗੱਡੀ ਲਿਆਂਦੀ ਸੀ ਉਹ ਗੱਡੀ ਵੀ ਮਰਿਆਦਾ ਮੁਤਾਬਕ ਸਾਫ਼ ਸਫਾਈ ਨਹੀਂ ਕੀਤੀ ਹੋਈ ਸੀ, ਇਸ ਕਰਕੇ ਹੋ ਗਿਆ। ਤੀਜੀ ਗੱਲ ਇਹ ਹੈ, ਜਦੋਂ ਕਿਸੇ ਪ੍ਰਬੰਧਕ ਬੰਦੇ ਨੇ ਨੂੰ ਇਹ ਪਤਾ ਲੱਗਿਆ ਵੀ ਬੇਅਦਬੀ ਆਪਾਂ ਅਪਮਾਨ ਹੋ ਰਿਹਾ ਹੈਗਾ, ਤਾਂ ਉਸ ਬੰਦੇ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੇਖਿਆ ਤਾਂ ਪਤਾ ਲੱਗਿਆ ਜੀ, ਤੇ ਗ੍ਰੰਥੀ ਸਾਹਿਬ ਨਾਲ ਉਹਨੇ ਗੱਲ ਕੀਤੀ ਤਾਂ ਗ੍ਰੰਥੀ ਤੇ ਹੋਰ ਇੱਕ ਦੋ ਬੰਦੇ ਜਿਹੜੇ ਉਹਨਾਂ ਨੂੰ ਮਤਲਬ ਉੱਚੀ ਆਵਾਜ਼ ਦੇ ਵਿੱਚ ਬੋਲਣ ਲੱਗੇ ਵੀ ਅਸੀਂ ਜੇ ਕਰਾਂਗੇ, ਅਸੀਂ ਉਹ ਕਰਾਂਗੇ।
ਹੂੰ।
ਇਹ ਬਹੁਤ ਹੀ ਮਤਲਬ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਨਾਲ ਮਤਲਬ ਇੱਕ ਤਾਂ ਮਰਿਆਦਾ ਨਹੀਂ ਪੂਰੀ ਹੋਈ, ਦੂਸਰੀ ਬੇਅਦਬੀ ਦੀ ਗੱਲ ਹੋ ਗਈ, ਤੀਸਰਾ ਜਿਹੜੇ ਬੰਦੇ ਨੇ ਰੋਕਣ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਮਤਲਬ ਉੱਚੀ ਸੁਰ ਦੇ ਵਿੱਚ ਬੁਰਾ ਭਲਾ ਕਿਹਾ ਗਿਆ।
ਹੂੰ। ਹੂੰ। ਜੀ। ਹੂੰ।
ਇਹ ਤਿੰਨ ਚਾਰ ਘਟਨਾਵਾਂ ਨੇ ਜਿਹੜੀਆਂ ਇਹ ਬਾਕੀ ਦਿਲ ਨੂੰ ਵਲੂੰਧਰ ਦੇਣ ਵਾਲੀਆਂ।
ਜੀ। ਜੀ ਬਿਲਕੁਲ, ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਕਮੇਟੀ ਦੀ, ਉਹ ਹਰ ਵਾਰ ਇੱਕੋ ਗੱਲ ਕਹਿੰਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਿੱਥੇ ਕਿਤੇ ਹੁਣ ਇਰਾਨੀ ਦੀ ਜੰਗ ਲੱਗੀ ਸੀ, ਉੱਥੋਂ ਵੀ ਉਹਨਾਂ ਨੇ ਅਪੀਲ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੇ ਜਿਹੜੇ, ਉਹਨਾਂ ਨੂੰ ਇੱਕ ਸੁਰੱਖਿਅਤ ਢੰਗ ਦੇ ਤਰੀਕੇ ਦੇ ਨਾਲ ਸੁਰੱਖਿਅਤ ਜਗ੍ਹਾ ਦੇ ਉੱਪਰ ਪਹੁੰਚਾਇਆ ਜਾਵੇ। ਪਰ ਦੂਸਰੀ ਤਰ੍ਹਾਂ ਬਹੁਤ ਹੀ ਛੋਟੇ-ਛੋਟੇ ਕਸਬਿਆਂ ਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਸ਼ਰੇਆਮ ਬੇਅਦਬੀ ਹੋ ਰਹੀ ਹੈ, ਉਹ ਹਜੇ ਵੀ ਕਿਤੇ ਨਾ ਕਿਤੇ ਪਰਦਿਆਂ ਦੇ ਵਿੱਚ ਹੈ, ਜਿਹੜੀ ਕਿ ਸ਼ਰੇਆਮ ਸਾਹਮਣੇ ਨਹੀਂ ਆਈ। ਪਰ ਅਸੀਂ ਅਕਸਰ ਹੀ ਦੇਖਦੇ ਹਾਂ ਜਦੋਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ ਤੇ ਜਦੋਂ ਗ੍ਰੰਥੀ ਸਾਹਿਬਾਨ ਨੂੰ ਅਸੀਂ ਕਿਸੇ ਮਹੂਰਤ ਦੇ ਲਈ ਕਹਿੰਦੇ ਹਾਂ ਵੀ ਸਾਡੇ ਅਰਦਾਸ ਕਰਕੇ ਆਉਣੀ ਆ, ਜਾਂ ਫਿਰ ਉਹ ਸਿਰਫ ਆਪਣੀ ਜਿਹੜੀ ਭੇਟਾ ਹੁੰਦੀ ਆ ਉਹਦੇ ਤੱਕ ਮਤਲਬ ਰੱਖਦੇ ਆ, ਜਗ੍ਹਾ ਕੀ ਹੈ, ਕਿੱਥੇ ਕਰਨਾ, ਉਸ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਦੇਖੋ ਜੀ, ਹਾਂਜੀ, ਫਿਰ ਇਹ ਤਾਂ ਥੋੜੀ ਜਿਹੀ ਗੱਲ ਇਹ ਹੈ ਨਾ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਜਿਹੜੇ ਗ੍ਰੰਥੀ ਸਿੰਘ ਹੁੰਦੇ ਨੇ, ਇਹਨਾਂ ਵਾਸਤੇ ਕੋਈ ਨਿਯਮ ਜਾਂ ਇਹਨਾਂ ਨੂੰ ਕੋਈ ਮਰਿਆਦਾ ਸਿਖਾਉਣ ਬਾਰੇ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਮੀਟਿੰਗ ਜਾਂ ਕੋਈ ਦਿਨ ਰੱਖਿਆ ਜਾਵੇ, ਜਿਵੇਂ ਸੰਗਰਾਂਦ ਦਾ ਦਿਨ ਜਾਂ ਭੋਗ ਤੋਂ ਬਾਅਦ, ਮਤਲਬ ਕਿਸੇ ਵੀ ਤਰ੍ਹਾਂ, ਕਿਉਂਕਿ ਇਹ ਬੰਦੇ ਕੁਛ ਤਾਂ ਬਜ਼ੁਰਗ ਹੋ ਗਏ ਜੀ, ਕੁਛ ਇਹ ਬਹੁਤੇ ਪੜ੍ਹੇ ਨਹੀਂ ਹੁੰਦੇ, ਅਨਪੜ੍ਹ ਹੀ ਹੁੰਦੇ ਨੇਗੇ, ਪੰਜ ਚਾਰ ਪੜ੍ਹੇ ਜਾਂ ਗੁਰਮੁਖੀ ਪੜ੍ਹਨ ਜਾਣਦੇ ਹੁੰਦੇ ਨੇ।
ਹੂੰ ਜੀ ਜੀ ਹੂੰ ਹੂੰ
ਤੇ ਇਸ ਕਰਕੇ ਮਤਲਬ ਜਿਹੜੀਆਂ ਇਹਨਾਂ ਗੱਲਾਂ ਵੱਲ ਇਹ ਧਿਆਨ ਨਹੀਂ ਦਿੰਦੇ। ਜਿਹੜਾ ਬਾਹਰ ਦੀ ਬਾਹਰ ਵਾਲਾ ਕੰਮ ਕਰਿਆ, ਮਤਲਬ ਇਹਦਾ ਬਹੁਤ ਹੀ ਗਲਤ ਹੈ, ਕਿਉਂਕਿ ਇਹਨਾਂ ਨੂੰ ਇੱਕ ਅਸੂਲ ਬਣਾਉਣਾ ਚਾਹੀਦਾ ਵੀ ਜਦੋਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਪਾਲਕੀ ਸਾਹਿਬ ਨੂੰ ਲੈਣ ਆਉਂਦਾ, ਪਹਿਲਾਂ ਉੱਥੇ ਇੱਕ ਬੰਦਾ ਜਾ ਕੇ ਦੇਖੇ ਵੀ ਕਿੱਥੇ ਕੀ ਕਾਰਵਾਈ ਹੈ, ਕਿੱਥੇ ਆਪਾਂ ਜਾ ਕੇ ਪ੍ਰਕਾਸ਼ ਕਰਨਾ ਤਾਂ ਕਿ ਜਿਹੜੀ ਰਹਿਤ ਮਰਿਆਦਾ ਹੈ ਉਹ ਸੰਪੂਰਨ ਹੋ ਸਕੇ।
ਹੂੰ ਜੀ ਹੂੰ ਹੂੰ ਜੀ ਬਿਲਕੁਲ। ਪਰ ਜੇਕਰ ਗੱਲ ਕਰਦੇ ਹਾਂ ਨਾਈ ਦੇ ਦੁਕਾਨ ਦੇ ਉਦਘਾਟਨ ਦੀ, ਪਰ ਜੇ ਇੱਕ ਪਾਸੇ ਅਸੀਂ ਗੱਲ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੀ, ਪਰ ਕਿੱਤਾ ਕਿਸੇ ਦਾ ਕੋਈ ਵੀ ਹੋਵੇ, ਕਈ ਮੀਟ ਸ਼ਾਪ ਦੇ ਉੱਪਰ ਵੀ ਜਿੱਥੇ ਉਹ ਆਪਣੀ ਧੂਫ ਜੋਤ ਕਰਦੇ ਨੇ, ਉੱਥੇ ਉਹਨਾਂ ਨੇ ਬਾਬਾ ਜੀ ਦੇ ਜਿਹੜੇ ਸਰੂਪ ਨੇ ਕਿ ਉਹ ਉੱਥੇ ਸਥਾਪਿਤ ਕੀਤੇ ਹੋਏ ਨੇ। ਜੇਕਰ ਸ਼੍ਰੋਮਣੀ ਕਮੇਟੀ ਇੰਨਾ ਹੀ ਇਸ ਚੀਜ਼ਾਂ ਨੂੰ ਲੈ ਕੇ ਸੀਰੀਅਸ ਹੈ, ਤਾਂ ਜਿਹੜੇ ਸ਼ਾਪ ਦੀਆਂ ਦੁਕਾਨਾਂ ਦੇ ਵਿੱਚ ਧੂਫ ਜੋਤ ਕੀਤਾ ਜਾਂਦਾ, ਖੂਨ ਨਾਲ ਲਿਬੜੇ ਹੋਏ ਪੈਸੇ ਜਿਹੜੇ ਤੁਸੀਂ ਆਪਣੀ ਜੇਬ ਦੇ ਵਿੱਚ ਪਾਉਂਦੇ ਹੋ, ਕਿਤੇ ਨਾ ਕਿਤੇ ਉਹ ਘੁੰਮਦੇ ਘੁਮਾਉਂਦੇ ਗੋਲਕਾਂ ਦੇ ਅੰਦਰ ਵੀ ਚਲੇ ਜਾਂਦੇ ਨੇ। ਇਹ ਮੁੱਦੇ ਤੇ ਬਿਲਕੁਲ ਗੰਭੀਰਤਾ ਨਾਲ ਸਾਨੂੰ ਜਾਂਚ ਕਰਨੀ ਚਾਹੀਦੀ ਹੈ ਤੇ ਨਾਲ ਹੀ ਇਸ ਚੀਜ਼ ਦਾ ਜਿੱਥੇ ਕਿ ਜੇ ਸਾਡੇ ਬੱਚਿਆਂ ਨੂੰ ਅਸੀਂ ਸਿੱਖੀ ਦੇ ਨਾਲ ਜੋੜਨਾ, ਪਰ ਉੱਥੇ ਜੇਕਰ ਗੱਲ ਕੀਤੀ ਜਾਵੇ ਜਿਹੜੇ ਗ੍ਰੰਥੀ ਸਾਹਿਬਾਨ ਨੇ ਉਹ ਉੱਥੇ ਅਰਦਾਸ ਕੀ ਕਰਦੇ ਕਿ ਇਹਨਾਂ ਨੂੰ ਕੇਸ ਕੱਟਣ ਦਾ ਬਲ ਬਖਸ਼ਿਆ ਜਾਵੇ।
ਹਾਂਜੀ ਹਾਂ, ਪਰ ਉਹ ਗੱਲ ਤਾਂ ਉਹੀ ਹੈ ਨਾ ਜੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੀ, ਇਹਦੀਆਂ ਇਲੈਕਸ਼ਨਾਂ ਹੋਈਆਂ ਨੂੰ 15 ਸਾਲ ਹੋ ਗਏ, ਕਿਉਂਕਿ ਕੁਛ ਬੰਦੇ ਦੀ ਡੈਥ ਹੋ ਗਈ ਜੀ, ਕੁਛ ਬੰਦੇ ਅਸਤੀਫੇ ਦੇ ਗਏ, ਕੁਛ ਬੰਦੇ ਬਾਹਰਲੇ ਕੰਟਰੀ ਦੇ ਵਿੱਚ ਸੈੱਟ ਹੋ ਗਏ।
ਹੂੰ ਜੀ
ਮਤਲਬ ਜਿਹੜੀ ਸ਼੍ਰੋਮਣੀ ਕਮੇਟੀ ਦਾ ਕੋਰਮ ਹੈ ਉਹ ਮਸਾਂ ਪੂਰਾ ਹੁੰਦਾ ਹੈਗਾ।
ਹੂੰ ਜੀ
ਜਿੰਨਾ ਚਿਰ ਇਹਨਾਂ ਜਾਂ ਨਵੀਆਂ ਚੋਣਾਂ ਨਹੀਂ ਹੁੰਦੀਆਂ, ਨਵੀਆਂ ਚੋਣਾਂ ਦੇ ਵਿੱਚ ਨਵੇਂ ਬੰਦੇ ਆਉਣਗੇ ਜਿਹੜੇ ਪੜ੍ਹੇ ਲਿਖੇ ਹੋਣਗੇ, ਵੱਧ ਸੂਝਵਾਨ ਹੋਣਗੇ, ਉਹ ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ, ਛੋਟੀਆਂ ਗੱਲਾਂ ਤੋਂ ਵੱਡੀਆਂ ਗੱਲਾਂ ਬਣਦੀਆਂ ਨੇ, ਇਹਨਾਂ ਨੂੰ ਦੇ ਉੱਤੇ ਘੋਖ ਪੜਤਾਲ ਕਰਕੇ ਜਿਹੜਾ ਤੁਸੀਂ ਦੱਸਿਆ ਵੀ ਇਸ ਤਰ੍ਹਾਂ ਦੀ ਧੂਪ ਬੱਤੀ ਵਾਲਾ ਕੰਮ ਹੈ, ਇਹ ਸਾਰੇ ਕਾਸੇ ਤੇ ਨਜ਼ਰਸਾਨੀ ਕਰਕੇ ਜੋ ਕਾਰਵਾਈ ਬਣਦੀ ਹੈ ਕਿਸੇ ਦੇ ਖਿਲਾਫ ਉਹ ਕਾਰਵਾਈ ਕੀਤੀ ਜਾਵੇ, ਤੇ ਜੋ ਕਿਸੇ ਨੂੰ ਧੂਪ ਬੱਤੀ ਤੋਂ ਮਨਾ ਕਰਨਾ ਹੈ, ਕਿਉਂਕਿ ਉੱਥੇ ਮਰਿਆਦਾ ਧੂਪ ਬੱਤੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਫੋਟੋ ਹੈ ਜਾਂ ਗੁਰੂ ਸਾਹਿਬ ਦੀ ਫੋਟੋ ਹੈ, ਉੱਥੇ ਮਰਿਆਦਾ ਜ਼ਰੂਰੀ ਹੁੰਦੀ ਹੈ ਵੀ ਮਰਿਆਦਾ ਸਹਿਤ ਹੀ ਰਿਹਾ ਜਾਵੇ, ਜਾਂ ਇਸ ਨਾਲੋਂ ਤਾਂ ਮਤਲਬ ਇਹ ਹੈ ਵੀ ਉਹਨੂੰ ਟਿਕਾਣੇ ਪਹੁੰਚਾ ਕੇ ਕੋਈ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ।
ਹੂੰ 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 ਜੀ ਜੀ ਹੂੰ ਹੂੰ ਜੀ
ਗੱਲ ਕਰ ਜਦੋਂ ਟਿਕਾਣੇ ਨਹੀਂ ਪਹੁੰਚਾਉਂਦੇ ਤੇ ਗੁਰਮਰਿਆਦਾ ਦਾ ਘਾਣ ਹੁੰਦਾ, ਤਾਂ ਦੇਖਣ ਵਾਲੇ ਦੇ ਉੱਤੇ ਵੀ ਪ੍ਰੈਸ਼ਰ ਹੈ ਜਿਹੜਾ ਉਹ ਕੋਈ ਬਹੁਤਾ ਵਧੀਆ ਨਹੀਂ ਪੈਂਦਾ, ਤੇ ਉਦੋਂ ਸਿੱਖਿਆ ਵੀ ਘੱਟ ਇਸ ਤਰ੍ਹਾਂ ਦੀ ਗ੍ਰਹਿਣ ਹੁੰਦੀ ਹੈ, ਕਿਉਂਕਿ ਇਹ ਜਿਹੜਾ ਬੰਦਾ ਆਪ ਮਤਲਬ ਗਲਤ ਕੰਮ ਕਰ ਰਿਹਾ ਉਹ ਦੂਸਰੇ ਨੂੰ ਫਿਰ ਕੀ ਸਿੱਖਿਆ ਦੇਊ ਜੀ।
ਹੂੰ ਹੂੰ
ਗੱਲ ਇਹ ਹੈ ਜੀ, ਇਹ ਜਿੰਨਾ ਚਿਰ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਹੀਂ ਪੈਂਦੀਆਂ, ਵੋਟਾਂ ਦੇ ਵਿੱਚ ਉਸ ਤੋਂ ਬਾਅਦ ਫਿਰ ਜਦੋਂ ਇਜਲਾਸ ਹੋਊ ਉਹਦੇ ਵਿੱਚ ਇਹ ਗੱਲਾਂ ਵਿਚਾਰੀਆਂ ਜਾਣਗੀਆਂ, ਬਦਕਿਸਮਤੀ ਅੱਜ ਕੱਲ੍ਹ ਦੀ ਇਹ ਹੈ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਇੱਕ ਰਾਜਸੀ ਵਿੰਗ ਬਣ ਗਿਆ, ਮਤਲਬ ਰਾਜਸੀ ਇੱਕ ਪਾਰਟੀ ਦੀ ਤੌਰ ਤੇ ਤਰੀਕੇ ਦੇ ਤਰ੍ਹਾਂ ਇਹ ਚੱਲ ਰਹੇ ਨੇ।
ਜੀ ਬਿਲਕੁਲ। ਜੀ
ਇਹ ਮਤਲਬ ਅਕਾਲ ਤਖਤ ਸਾਹਿਬ ਨੂੰ ਵੀ ਇਸ ਗੱਲ ਦੇ ਉੱਤੇ ਥੋੜਾ ਜਿਹਾ ਸੰਗਿਆਨ ਲੈਣਾ ਚਾਹੀਦਾ ਹੈ, ਕਿਉਂਕਿ ਇਹ ਸ਼੍ਰੋਮਣੀ ਕਮੇਟੀ ਹੈ ਜਿਹੜੀ, ਇਹ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਂ ਮਤਲਬ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਬਣਾਈ ਗਈ ਇੱਕ ਕਮੇਟੀ, ਨਾ ਕਿ ਸਿਆਸਤ ਜਾਂ ਸਿਆਸੀ ਖੇਡਾਂ ਖੇਡਣ ਵਾਸਤੇ।
ਜੀ ਬਿਲਕੁਲ, ਬਹੁਤ ਹੀ ਵਧੀਆ ਸੀ ਤੁਹਾਡਾ ਵਿਚਾਰ ਇਸੇ ਵੀ ਸਾਨੂੰ ਇਹਨਾਂ ਚੀਜ਼ਾਂ ਤੇ ਜਾਂਚ ਕਰਨੀ ਚਾਹੀਦੀ ਹੈ, ਜਾਂਚ ਬਣਦੇ ਸਮੇਂ ਉਹ ਜਿੱਥੇ ਜਿਹੜੀ ਚੀਜ਼ ਹੋਣੀ ਚਾਹੀਦੀ ਉਸ ਨੂੰ ਧਿਆਨ ਦੇ ਵਿੱਚ ਰੱਖਣ। ਪਰ ਜੇਕਰ ਗੱਲ ਕਰਦੇ ਹਾਂ, ਕਾਫੀ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਪਿੱਛੇ ਜੇ ਇੱਕ ਗ੍ਰੰਥੀ ਸਾਹਿਬਾਨ ਦੇ ਬੱਚੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਬੱਚੀ ਦੇ ਨਾਲ ਅਸ਼ਲੀਲ ਹਰਕਤ ਕੀਤੀ, ਜਾਂ ਫਿਰ ਕਹਿ ਲਈਏ ਸਿਗਰਟ ਦਾ ਪੀਣਾ, ਜਾਂ ਫਿਰ ਕਹਿ ਲਈਏ ਰੌਲ ਕਰਦੇ ਸਮੇਂ ਤੁਸੀਂ ਰੀਲਾਂ ਵੇਖਣੀਆਂ। ਜੇਕਰ ਤੁਸੀਂ ਮਾਣ ਮਰਿਆਦਾ ਦੇ ਵਿੱਚ ਰਹਿ ਕੇ ਪਾਠ ਨਹੀਂ ਕਰ ਸਕਦੇ, ਕਿਸੇ ਦੇ ਘਰ ਦੇ ਵਾਸਤੇ ਤੁਹਾਨੂੰ ਬੰਦਾ ਲੈ ਕੇ ਆਂਦਾ, ਮਾਫ ਕਰਨਾ, ਤੁਹਾਨੂੰ ਘਰ ਦੇ ਵਿੱਚ ਕੋਈ ਲੈ ਕੇ ਆਂਦਾ ਤਾਂ ਉਸਦੀ ਤੋਂ ਉਹ ਤੁਹਾਨੂੰ ਇੱਕ ਰੱਬ ਦੀ ਤਰ੍ਹਾਂ ਗ੍ਰੰਥੀ ਸਾਹਿਬਾਨ ਨੂੰ ਵੀ ਪੂਜਦੇ ਨੇ, ਉਹਦੇ ਪੈਰ ਤੱਕ ਧੋਂਦੇ ਨੇ। ਪਰ ਜੇਕਰ ਉਹੀ ਗ੍ਰੰਥੀ ਆਪਣੀ ਭੇਟਾ ਵੀ ਲੈ ਰਿਹਾ ਤੇ ਪੂਰੀ ਇਮਾਨਦਾਰੀ ਦੇ ਨਾਲ ਪਾਠ ਨਹੀਂ ਕਰ ਰਿਹਾ, ਸਿਰਫ ਇੱਕ ਬੈਠਣ ਦੀ ਖਾਨਾ ਪੂਰਤੀ ਕਰ ਰਿਹਾ, ਰੀਲਾਂ ਵੇਖ ਰਿਹਾ, ਤੇ ਇਹਨਾਂ ਬੰਦਿਆਂ ਤੇ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਐਕਸ਼ਨ ਲੈਂਦੀ?
ਦੇਖੋ ਜੀ, ਸ਼੍ਰੋਮਣੀ ਕਮੇਟੀ ਦਾ ਇੱਕ ਸਿਆਸੀ ਵਿੰਗ ਬਣ ਗਿਆ ਨਾ।
ਜੀ
ਸ਼੍ਰੋਮਣੀ ਕਮੇਟੀ ਦਾ ਇੱਧਰ ਮਰਿਆਦਾ ਵਾਲੇ ਪਾਸੇ ਸ਼੍ਰੋਮਣੀ ਕਮੇਟੀ ਦਾ ਉਹ ਜਿੰਨਾ ਧਿਆਨ ਚਾਹੀਦਾ ਓਨਾ ਧਿਆਨ ਨਹੀਂ ਦਿੱਤਾ ਜਾ ਰਿਹਾ।
ਜੀ
ਇਸ ਕਰਕੇ ਜਿੰਨਾ ਚਿਰ ਜੋ ਬੰਦੇ ਯੋਗ ਨੇ ਉਹਨਾਂ ਨੂੰ ਮਤਲਬ ਇਸ ਕਾਰਵਾਈ ਵਾਸਤੇ ਰੱਖਿਆ ਜਾਵੇ, ਤੇ ਜਿਹੜੇ ਅਯੋਗ ਹੋ ਗਏ ਜਾਂ ਬਜ਼ੁਰਗ ਹੋ ਗਏ ਜਾਂ ਮਰਿਆਦਾ ਰਹਿਤ ਮਰਿਆਦਾ ਜਿਹੜੀ ਉਹ ਪੂਰੀ ਨਿਭਾ ਨਹੀਂ ਰਹੇ, ਉਹਨਾਂ ਨੂੰ ਮਤਲਬ ਕਿਸੇ ਹੋਰ ਡਿਊਟੀ ਦੇ ਉੱਤੇ ਲਾਇਆ ਜਾਵੇ, ਇਹ ਤਾਂ ਕਿ ਮਤਲਬ ਜਿਹੜੀ ਆਉਣ ਵਾਲੀ ਪਨੀਰੀ ਹੈ ਉਹਦੇ ਉੱਤੇ ਸਾਰਥਕ ਅਸਰ ਪਵੇ।
ਹੂੰ ਹੂੰ
ਇਹ ਮਤਲਬ ਇਹ ਨੈਗੇਟਿਵ ਅਸਰ ਪਾਈ ਜਾਂਦੇ ਨੇ, ਕਿਉਂਕਿ ਇਹ ਵਿਚਾਰੇ ਆਪ ਬਜ਼ੁਰਗ ਹੋ ਗਏ, ਥੋੜਾ ਜਿਹਾ ਘੱਟ ਪੜ੍ਹੇ ਹੁੰਦੇ ਨੇ, ਜਿਹੜੀਆਂ ਅੱਜ ਕੱਲ੍ਹ ਕੁਰੀਤੀਆਂ ਹੁੰਦੀਆਂ ਉਹਨਾਂ ਬਾਰੇ ਉਹਨਾਂ ਨੂੰ ਪਤਾ ਨਹੀਂ, ਤੇ ਉਹਨਾਂ ਨੂੰ ਸਮਝਾਉਣ ਦਾ ਮਤਲਬ ਇੰਨਾ ਤਜਰਬਾ ਨਹੀਂ ਹੈਗਾ ਵੀ ਜਿਹੜੀਆਂ ਨਵੀਆਂ ਰਹਿਤਾਂ ਨੇ ਉਹਨਾਂ ਦੇ ਮੁਤਾਬਕ ਕਿਸ ਤਰ੍ਹਾਂ ਚੱਲਿਆ ਜਾਵੇ।
ਜੀ ਹੂੰ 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 ਹੂੰ
ਇਸ ਕਰਕੇ ਥੋੜਾ ਜਿਹਾ ਢਾਂਚਾ ਨਾ ਮਤਲਬ ਸੁਸਤ ਹੋ ਗਿਆ। ਇਹ ਢਾਂਚੇ ਨੂੰ ਸੁਧਾਰਨ ਵਾਸਤੇ, ਇਹਨੂੰ ਐਕਟਿਵ ਕਰਨ ਵਾਸਤੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਫਰਮਾਨ ਜਾਰੀ ਕੀਤੇ ਜਾਣੇ ਚਾਹੀਦੇ ਨੇ, ਜਿਹੜੇ ਸ਼੍ਰੋਮਣੀ ਕਮੇਟੀ ਬਕਾਇਦਾ ਹੂਬਹੂ ਮਤਲਬ ਮੀਟਿੰਗਾਂ ਕਰਕੇ ਇਹਨਾਂ ਦੇ ਉੱਤੇ ਲਾਗੂ ਕਰੇ, ਤਾਂ ਕਿ ਮਤਲਬ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮਾਨ ਸਤਿਕਾਰ ਹੈ ਉਹ ਬਹਾਲ ਰਹੇ।
ਜੀ ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਸੋ ਦੋਸਤੋ, ਹੁਣੇ ਹੀ ਇੱਕ ਤਾਜ਼ਾ ਮਾਮਲਾ ਜਿਹੜਾ ਮੁਕਤਸਰ ਤੋਂ ਸਾਹਮਣੇ ਆਇਆ ਹੈ। ਦੇਖਣ ਦੀ ਗੱਲ ਹੈ ਕਿ ਅਸੀਂ ਹਰ ਇੱਕ ਦੇ ਕਿੱਤੇ ਨੂੰ ਪਹਿਲ ਦਿੰਦੇ ਹਾਂ, ਹੱਥਾਂ ਦੀ ਕਿਰਤ ਸਾਨੂੰ ਕਰਨੀ ਚਾਹੀਦੀ ਹੈ, ਪਰ ਜਿੱਥੇ ਕਿ ਜੇ ਅਸੀਂ ਗੱਲ ਕਰਦੇ ਹਾਂ ਗੁਰੂ ਸਾਹਿਬ ਦੇ ਮਰਿਆਦਾ ਦੀ, ਗੁਰੂ ਸਾਹਿਬ ਦੇ ਅਸੂਲਾਂ ਦੀ, ਗੁਰੂ ਸਾਹਿਬ ਦੇ ਦਿੱਤੇ ਹੋਏ ਨਕਸ਼ ਕਦਮਾਂ ਦੇ ਉੱਪਰ ਚੱਲਣ ਦੇ ਲਈ, ਪਰ ਉੱਥੇ ਹੀ ਅਸੀਂ ਉੱਥੇ ਜਾ ਕੇ ਜੇਕਰ ਗ੍ਰੰਥੀ ਸਾਹਿਬਾਨ ਅਰਦਾਸ ਕਰਦੇ ਤਾਂ ਉੱਥੇ ਕੀ ਕਹਿੰਦੇ ਵੀ ਇਹਨਾਂ ਨੂੰ ਕੇਸ ਕੱਟ ਕਰਨ ਦਾ ਬਲ ਬਖਸ਼ਿਆ ਜਾਵੇ ਜਾਂ ਫਿਰ ਜਿਹੜੇ ਇੱਥੇ ਲੋਕ ਆਣਗੇ ਉਹਨਾਂ ਦੇ ਜੂੜੇ ਕੱਟਣ ਦਾ ਇਹਨਾਂ ਨੂੰ ਬਲ ਬਖਸ਼ਿਆ ਜਾਵੇ। ਪਰ ਉੱਥੇ ਹੀ ਉਹਨਾਂ ਨੇ ਇੱਕ ਆਪਣੇ ਕਿੱਤੇ ਦੇ ਲਈ, ਇੱਕ ਭਲਾਈ ਦੇ ਲਈ ਅਰਦਾਸ ਕਰਵਾਉਣੀ ਸੀ, ਪਰ ਜੇਕਰ ਗੱਲ ਕੀਤੀ ਜਾਵੇ ਜਿਹੜੀ ਛੋਟੇ ਹਾਥੀ ਗੱਡੀ ਦੇ ਵਿੱਚ ਉਹਨੂੰ ਲਿਜਾਇਆ ਜਾ ਰਿਹਾ ਸੀ ਗੁਰੂ ਗ੍ਰੰਥ ਸਾਹਿਬ ਨੂੰ, ਤਾਂ ਉਹਨਾਂ ਦੇ ਜਿਹੜੇ ਗੱਡੀ ਦੀ ਸਫਾਈ ਸੀ ਉਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਹੋਈ ਹੋਈ ਸੀ ਤੇ ਬੜੀ ਹੀ ਬੇਅਦਬੀ ਦੇ ਨਾਲ, ਜਿਹਨੂੰ ਕਹਿ ਦਈਏ ਕਿ ਮੰਦਭਾਗੀ ਘਟਨਾ ਜਿਹਦੇ ਵਿੱਚ ਉਹ ਲਿਜਾਏ ਜਾ ਰਹੇ ਸੀ ਗੁਰੂ ਸਾਹਿਬਾਨਾਂ ਨੂੰ। ਤੇ ਇਸ ਦੇ ਨਾਲ ਹੀ ਦੋਸਤੋ, ਜਦੋਂ ਵੀ ਸੋਸ਼ਲ ਮੀਡੀਆ ਤੇ ਕਾਫੀ ਤਰ੍ਹਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਨੇ ਗ੍ਰੰਥੀ ਸਾਹਿਬਾਨ ਦੀਆਂ, ਜਾਂ ਫਿਰ ਕੋਈ ਰੀਲ ਦੇਖਦਾ ਹੈ ਜਾਂ ਫਿਰ ਕੋਈ ਸਿਗਰਟ ਦੇ ਸੂਟੇ ਲਾਉਂਦਾ ਵੀ ਗੁਰਦੁਆਰਿਆਂ ਦੇ ਵਿੱਚ ਵੇਖੇ ਗਏ ਨੇ, ਤੇ ਇੱਥੋਂ ਤੱਕ ਕਿ ਕੇਸਕੀ ਬੰਨ੍ਹ ਕੇ ਵੀ ਨਸ਼ਾ ਕਰਦੇ ਜਿਹੜੇ ਵੀਡੀਓਜ਼ ਨੇ ਉਹ ਵਾਇਰਲ ਹੁੰਦੀਆਂ ਨੇ। ਜੇਕਰ ਸ਼੍ਰੋਮਣੀ ਕਮੇਟੀ ਇੱਕ ਬੰਦੇ ਤੇ ਵੀ ਸਖਤ ਤੋਂ ਸਖਤ ਐਕਸ਼ਨ ਲੈਂਦੀ ਹੈ ਤਾਂ ਸ਼ਾਇਦ ਇਹ ਜਿਹੜੀਆਂ ਵਾਰਦਾਤਾਂ ਦਿਨ ਪ੍ਰਤੀ ਦਿਨ ਸਾਨੂੰ ਵੇਖਣ ਨੂੰ ਮਿਲਦੀਆਂ ਨੇ, ਕਿਤੇ ਨਾ ਕਿਤੇ ਇਹਨਾਂ ਨੂੰ ਜਿਹੜੀ ਠੱਲ ਪੈਂਦੀ ਸਾਨੂੰ ਜ਼ਰੂਰ ਨਜ਼ਰ ਆਊਗੀ। ਪਰ ਮੈਨੂੰ ਲੱਗਦਾ ਕਿ ਜੇਕਰ ਤੁਸੀਂ ਪ੍ਰਬੰਧਕ ਕਮੇਟੀ ਦੇ ਨਾਲ ਰਹਿ ਕਰਕੇ ਉੱਥੋਂ ਗੁਰੂ ਸਾਹਿਬਾਨ ਨੂੰ ਤੁਸੀਂ ਇੱਕ ਨਾਈ ਦੀ ਦੁਕਾਨ ਤੇ ਲਿਜਾ ਰਹੇ ਹੋ, ਤਾਂ ਪ੍ਰਬੰਧਕ ਕਮੇਟੀ ਦਾ ਕਹਿਣਾ ਸੀ ਕਿ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ, ਸਾਨੂੰ ਨਹੀਂ ਪਤਾ। ਗ੍ਰੰਥੀ ਸਾਹਿਬਾਨ ਸਿਰਫ ਆਪਣੀ ਭੇਟਾ ਦੇ ਲਾਲਚ ਦੇ ਵਿੱਚ ਆ ਕੇ ਜਾਂ ਫਿਰ ਕਿਸੇ ਹੋਰ ਲਾਲਚ ਦੇ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਜਿਹੜਾ ਕਿ ਛੋਟੇ ਹਾਥੀ ਦੇ ਵਿੱਚ ਲੈ ਕੇ ਉੱਥੋਂ ਨੱਠ ਗਏ ਨੇ। ਤੇ ਜਦੋਂ ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਉਹਨਾਂ ਨੂੰ ਧੱਕੇ ਵੀ ਮਾਰੇ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਗੁਰੂ ਮਹਾਰਾਜ ਦੀ ਬੇਅਦਬੀ ਤੁਸੀਂ ਕਰ ਰਹੇ ਹੋ। ਹਾਲਾਂਕਿ ਜੋ ਬੇਅਦਬੀ ਕਰ ਰਹੇ ਸੀ ਉਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ, ਪਰ ਜੇਕਰ ਅਸੀਂ ਗੱਲ ਕਰੀਏ, ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਗੁਰੂ ਮਹਾਰਾਜ ਸਾਡੇ ਪੰਜ ਪਿਆਰੇ ਪੀਰਾਂ ਫਕੀਰਾਂ ਦੀ ਸਾਡੀ ਇਹ ਧਰਤੀ ਹੈ, ਤੇ ਜੇਕਰ ਅਸੀਂ ਆਪਣੇ ਗੁਰੂ ਸਾਹਿਬਾਨਾਂ ਨੂੰ ਆਦਰ ਮਾਣ ਸਤਿਕਾਰ ਨਹੀਂ ਦੇ ਸਕਦੇ ਤਾਂ ਫਿਰ ਅਸੀਂ ਕਿਸੇ ਹੋਰ ਧਰਮ ਦੇ ਕੋਲੋਂ ਕੋਈ ਆਸ ਨਹੀਂ ਕਰ ਸਕਦੇ। ਸੋ ਦੋਸਤੋ, ਇਹ ਸੀ ਸਾਡੇ ਅੱਜ ਦੇ ਵਿਸ਼ੇ ਦੀ ਗੱਲਬਾਤ। ਕੱਲ੍ਹ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੁਣ ਮੈਨੂੰ ਦੇਵੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi tv। ਸਤਿ ਸ਼੍ਰੀ ਅਕਾਲ।